ਦੋਸਤੋ, ਅੱਜ ਆਪਾਂ ਆਏ ਆ ਖੇਤ, ਦੇਖ ਆਵਾਂਗੇ ਤੁਹਾਨੂੰ। ਖੇਤਾਂ ਦੇ ਵਿੱਚ ਸਬਜ਼ੀ ਬੀਜੀ ਹੋਈ ਆ ਤੇ ਪਸ਼ੂਆਂ ਵਾਸਤੇ ਪੱਠੇ ਬੀਜੇ ਹੋਏ ਆ ਤੇ ਪੱਠੇ ਵੱਢਦੇ ਲੋਕਾਂ ਨੂੰ ਵੀ ਤੇ ਦਿਖਾਵਾਂਗੇ, ਤੁਸੀਂ ਦੇਖਦੇ ਹੋ। ਤੇ ਆਪਾਂ ਹੁਣ ਬਹੁਤ ਜਲਦੀ ਪਹੁੰਚ ਜਾਵਾਂਗੇ ਆਪਾਂ ਖੇਤ, ਤੇ ਖੇਤ ਪਹੁੰਚ ਕੇ ਆਪਾਂ ਤੁਹਾਨੂੰ ਸਾਰਿਆਂ ਨੂੰ ਹਰੀਆਂ ਸਬਜ਼ੀਆਂ ਤੇ ਪੱਠਿਆਂ ਦੇ ਵਾਸਤੇ ਬੀਜੇ ਜਿਹੜੇ ਲੋਕਾਂ ਨੇ ਉਹ ਦਿਖਾਵਾਂਗੇ, ਪਸ਼ੂਆਂ ਵਾਸਤੇ ਹਰਾ ਚਾਰਾ ਬੀਜਿਆ, ਠੀਕ ਹੈ। ਤੇ ਅਚਾਰ ਵਗੈਰਾ ਜਿਹੜੇ ਲੋਕ ਪਾਉਂਦੇ ਆ, ਉਹਨਾਂ ਨੂੰ ਮੇਰੀ ਰਿਕੁਐਸਟ ਆ ਵੀ ਅਚਾਰ ਵਗੈਰਾ ਤੁਸੀਂ ਨਾ ਪਾਓ। ਤੇ ਆਪਾਂ ਪਹੁੰਚ ਗਏ ਆ ਖੇਤ ਵਿੱਚ ਤੇ ਆਪਾਂ ਪੱਠੇ ਦਿਖਾਵਾਂਗੇ ਤੁਹਾਨੂੰ। ਪੱਠੇ ਬੀਜਿਆ ਬਾਈ ਨੇ, ਦੇਖ ਸਕਦੇ ਹੋ। ਆਹ ਪੱਠੇ ਬੀਜੇ ਨੇ ਬਾਈ ਨੇ, ਆਹ ਪੱਠੇ ਸਾਰੇ ਬੀਜੇ ਬਾਈ ਨੇ। ਕੱਲ੍ਹ ਵੀ ਲੈ ਗਏ ਸੀ ਬਾਈ ਵੱਢ ਕੇ ਪੱਠੇ ਪਸ਼ੂਆਂ ਵਾਸਤੇ। ਤੇ ਆਹ ਅਚਾਰ ਬੀਜਿਆ ਬਾਈ ਨੇ ਪਾਇਆ ਸੀਗਾ, ਅਚਾਰ ਪੂਰਾ ਸਾਰਾ ਖਰਾਬ ਹੋ ਗਿਆ। ਹੁਣ ਬਾਈ ਨੇ ਨਾ ਪੱਠੇ ਬੀਜਣੇ ਸ਼ੁਰੂ ਕੀਤੇ ਆ ਤੇ ਪੱਠੇ ਪਾਉਣ ਲੱਗ ਗਿਆ ਵੀਰ ਪਸ਼ੂਆਂ ਵਾਸਤੇ। ਕਹਿੰਦੇ ਬਈ ਹਰਾ ਪੱਠੇ ਹੀ ਜ਼ਰੂਰੀ ਆ ਪਸ਼ੂਆਂ ਲਈ, ਤਾਂ ਹੋਰ ਕੋਈ ਜ਼ਰੂਰੀ ਨਹੀਂ, ਠੀਕ ਹੈ। ਤੇ ਆਪਾਂ ਆਹ ਦੇਖੋ, ਪੱਠਿਆਂ ਦੇ ਨਾਲ ਨਾਲ ਇੱਕ ਵੱਟ ਜਾਂਦੀ ਆ, ਵੱਟ ਤੇ ਇਹਨਾਂ ਨੇ ਨਾ ਲਾਈ ਹੋਈ ਆ ਸੌਂਫ, ਸੌਂਫ ਲਾਈ ਹੋਈ ਆ। ਦੇਖੋ ਕਿੰਨੀ ਸੋਹਣੀ ਸੌਂਫ ਲੱਗੀ ਹੋਈ ਹੈ, ਦੇਖ ਸਕਦੇ ਹੋ। ਤੇ ਆਹ ਇੱਧਰ ਆਪਣਾ ਆਇਆ ਬਈ ਪਾਲਕ, ਪਾਲਕ ਲਾਇਆ ਹੋਇਆ ਪੂਰਾ ਵਧੀਆ ਤਰੀਕੇ ਨਾਲ, ਪੂਰਾ ਓਰੀਜਨਲ ਪਾਲਕ ਆ, ਕੋਈ ਇਹਦੇ 'ਚ ਰੇਹ ਸਪਰੇਅ ਨਹੀਂ ਪਾਈ, ਵਧੀਆ ਪਾਲਕ ਹੈਗਾ, ਠੀਕ ਹੈ। ਦੇਖ ਸਕਦੇ ਹੋ ਅੱਗੇ ਤੱਕ ਸਾਰਾ ਪਾਲਕ ਹੀ ਪਾਲਕ ਹੈਗਾ, ਠੀਕ ਹੈ। ਖਾ ਕੇ ਤਾਂ ਭਲਾ ਆਪਾਂ ਦੇਖੀਏ ਕਿਸ ਤਰ੍ਹਾਂ ਦਾ ਸੁੱਧ ਆ, ਵਧੀਆ, ਬਹੁਤ ਵਧੀਆ ਪਾਲਕ ਆ, ਖਾਣ ਵਿੱਚ ਬਹੁਤ ਵਧੀਆ ਆਨੰਦ ਮਾਣੀਦਾ, ਠੀਕ ਆ। ਤੇ ਤੁਸੀਂ ਵੀ ਆਪਣੀ ਕੋਈ ਜਗ੍ਹਾ ਪਈ ਹੈ ਜਾਂ ਕੋਈ ਨਹੀਂ ਜਗ੍ਹਾ ਕਿਸੇ ਤੋਂ ਲੈ ਕੇ ਥੋੜ੍ਹੀ ਜਗ੍ਹਾ, ਤੁਸੀਂ ਆਪਣੇ ਲਈ ਹਰੀਆਂ ਸਬਜ਼ੀਆਂ, ਕੁਛ ਪਸ਼ੂਆਂ ਵਾਸਤੇ ਪੱਠੇ ਬੀਜੋ, ਤਾਂ ਜੋ ਆਪਾਂ ਚੰਗੀ ਸਿਹਤ ਵਾਸਤੇ ਲੋਕਾਂ ਨੂੰ ਜਾਗਰੂਕ ਕਰੀਏ, ਠੀਕ ਹੈ। ਤੇ ਆਹ ਚੁਕੰਦਰ ਬੀਜੇ ਬਾਈ ਨੇ, ਦੇਖ ਸਕਦੇ ਹੋ। ਚੁਕੰਦਰ ਹਜੇ ਹੋਈ ਨਹੀਂ ਨਾ, ਹੂੰ, ਨਹੀਂ ਹੋ ਗਿਆ ਵੇ, ਚੁਕੰਦਰ ਵੀ ਹੋ ਗਈ ਹੈ, ਬਸ ਤਿਆਰੀ ਹੈ, ਠੀਕ ਹੈ।
ਉਸ ਤੋਂ ਬਾਅਦ ਮੂਲੀਆਂ ਬੀਜੀਆਂ ਬਾਈ ਨੇ, ਦੇਖ ਸਕਦੇ ਹੋ ਮੂਲੀਆਂ ਬੀਜੀ ਬਾਈ ਨੇ। ਆਹਾਂ, ਦੇਖ ਸਕਦੇ ਹੋ ਅੱਗੇ ਤੀਕਰ ਜਿੰਨੀਆਂ ਵੀ ਸੀਗੀਆਂ ਮੂਲੀਆਂ ਬੀਜੀਆਂ ਹੋਈਆਂ। ਦੇਖੋ, ਕਹਿੰਦੇ ਜਦੋਂ ਆਪਾਂ ਰੋਟੀ ਖਾਂਦੇ ਹਾਂ, ਰੋਟੀ ਖਾਣ ਤੋਂ ਇੱਕ ਬਹੁਤ ਜ਼ਰੂਰੀ ਹੁੰਦੀ, ਠੀਕ ਹੈ। ਆਹ ਸਾਰੀਆਂ ਬੀਜੀਆਂ ਹੋਈਆਂ ਮੂਲੀਆਂ, ਠੀਕ ਹੈ। ਚੰਗੀ ਸਿਹਤ ਵਾਸਤੇ ਮੂਲੀ ਬਹੁਤ ਜ਼ਰੂਰੀ ਹੈ। ਦੇਖੋ, ਵਧੀਆ ਬੀਜ ਬਾਈ ਨੇ ਲੈ ਕੇ ਆਂਦਾ ਸੀਗਾ। ਦੇਖੋ ਕਿੰਨੀਆਂ ਸੋਹਣੀਆਂ ਮੂਲੀਆਂ ਬੀਜੀਆਂ ਹੋਈਆਂ। ਤੁਸੀਂ ਵੀ ਆਪਣੇ ਲਈ ਕੋਈ ਸਬਜ਼ੀ ਵਗੈਰਾ ਬੀਜੋ, ਠੀਕ ਹੈ। ਤੇ ਬਾਹਰੋਂ ਜਿਹੜੀ ਵੀ ਦਵਾ ਲੈਣੀ ਆ ਤੁਸੀਂ ਸਬਜ਼ੀ, ਧਿਆਨ ਨਾਲ ਲਓ। ਬਾਕੀ ਤਾਂ ਤੁਸੀਂ ਘਰ ਹੀ ਬੀਜੋ ਜੇ ਤੁਹਾਡੇ ਕੋਲ ਜਗ੍ਹਾ ਹੈਗੀ ਆ ਤਾਂ। ਦੇਖ ਸਕਦੇ ਹੋ ਆਹ ਮੂਲੀ ਬੀਜੀ, ਠੀਕ ਹੈ, ਆ ਗਈ ਆ। ਦੇਖ ਸਕਦੇ ਹੋ ਸਰੋਂ ਵੀ ਹੋ ਚੁੱਕੀ ਹੈ, ਦੇਖ ਸਕਦੇ ਹੋ ਸਰੋਂ ਦਾ ਫੁੱਲ ਆਉਣਾ ਇਧਰ ਮੈਂ। ਆਹ ਕੀ ਹੈ? ਆਹ ਸੂੰਗਰੇ ਹੈ, ਆਹ ਸੂੰਗਰੇ ਲਾਏ ਹੋਏ ਆ। ਦੇਖ, ਸੂੰਗਰੇ ਦਾ ਫੁੱਲ ਲੱਗ ਚੁੱਕਿਆ, ਪਰ ਸੂੰਗਰੇ ਨਹੀਂ ਹਜੇ ਲੱਗੇ, ਪਰ ਵੀਹ ਦਿਨਾਂ ਨੂੰ ਦਸ ਲੱਗੇ ਹੋਏ ਆ। ਦੇਖ ਸਕਦੇ ਹੋ ਸੂੰਗਰੇ ਵੀ ਲੱਗੇ ਹੋਏ ਆ। ਦੇਖੋ, ਚੰਗੀ ਸਿਹਤ ਵਾਸਤੇ ਖਾਣਾ ਪੀਣਾ ਜ਼ਰੂਰੀ ਹੈ। ਆਪਾਂ ਹੱਥ ਨਾਲ, ਆਪਣੀ ਮਿਹਨਤ ਨਾਲ ਖਾਵਾਂ ਪੀਵਾਂਗੇ, ਬਣਾਵਾਂਗੇ, ਠੀਕ ਹੈ, ਫਿਰ ਵੀ ਬਹੁਤ ਜ਼ਿਆਦਾ ਸਰੀਰ ਨੂੰ ਆਪਣੇ ਨੂੰ ਅਸਰ ਕਰਦੇ ਆ, ਠੀਕ ਹੈ। ਕਿਉਂ ਫਿਰ ਆਪਣੇ ਸਰੀਰ ਵਿੱਚ ਕੋਈ ਬਿਮਾਰੀ ਨਹੀਂ ਆਉਣੀ। ਕਿਉਂ ਮਿੱਟੀ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਤੇ ਸਾਨੂੰ ਚਾਹੀਦਾ ਵੀ ਆਪਾਂ ਆਪਣੇ ਤਰੀਕੇ ਨਾਲ ਹੀ ਇਸ ਚੀਜ਼ ਨੂੰ ਬੀਜਾਂਗੇ ਤੇ ਖਾਵਾਂਗੇ, ਠੀਕ ਹੈ। ਦੇਖ ਸਕਦੇ ਹੋ ਇਹ ਸੂੰਗਰੇ ਆ, ਸੂੰਗਰੇ ਦੇਖੋ ਕਿੰਨੇ ਲੱਗੇ ਹੋਏ ਨੇ। ਕਿਸੇ ਕਿਸੇ ਜਗ੍ਹਾ ਤੇ ਹੋਏ ਨਾ ਸੂੰਗਰੇ। ਆਹ ਦੇਖੋ, ਇਹ ਤਿਆਰ ਹੋਏ ਨੇ, ਵੀਹ ਦਸ ਦਿਨਾਂ ਨੂੰ ਪੂਰੇ ਵਧੀਆ ਤਿਆਰ ਹੋ ਜਾਣਗੇ ਇਹ, ਠੀਕ ਹੈ ਜੀ। ਓਕੇ ਜੀ, ਆਪਾਂ ਫੇਰ ਕਦੇ ਵਧੀਆ ਵੀਡੀਓ ਲੈ ਕੇ ਆਵਾਂਗੇ ਤੇ ਸ਼ੇਅਰ ਕਰ ਦਿਓ ਜੀ ਅੱਗੇ ਤੇ ਲਾਈਕ ਕਰ ਦਿਓ, ਤਾਂ ਜੋ ਆਪਾਂ ਹੋਰ ਤੁਹਾਡੇ ਲਈ ਇੱਕ ਵਧੀਆ ਤਰੀਕੇ ਨਾਲ ਵੀਡੀਓ ਲੈ ਕੇ ਅੱਗੇ ਲੋਕਾਂ ਨੂੰ ਅੱਗੇ ਤੱਕ ਜਾਗਰੂਕ ਕਰੀਏ। ਓਕੇ ਜੀ, thank you.